ਨਾਭਾ ਦੇ ਪਿੰਡ ਛੀਟਾਵਾਲਾ ਵਿਖੇ ਭੱਠੇ ਤੇ ਟਰੈਕਟਰ ਚਲਾ ਮਜ਼ਦੂਰੀ ਕਰਦਿਆਂ 24 ਸਾਲ ਦੇ ਮੁੰਡੇ ਦੀ ਮੌਤ ਹੋ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਹਾਈ ਵੋਲਟੇਜ ਤਾਰਾਂ ਦੀ ਚਪੇਟ ਦੇ ਵਿੱਚ ਇਹ ਨੌਜਵਾਨ ਆਂਦਾ ਹੈ, ਜਿਸ ਦੇ ਨਾਲ ਉਸ ਦੀ ਜਾਨ ਗਈ ਹੈ। ਤਾਂ ਜਸਵੀਰ ਟਰੈਕਟਰ ਦੇ ਉੱਪਰ ਖੜਾ ਸੀ, ਬਿਜਲੀ ਦੀਆਂ ਤਾਰਾਂ ਉਸ ਜਗ੍ਹਾ ਤੋਂ ਨੀਵੀਆਂ ਲੰਘ ਰਹੀਆਂ ਸਨ, ਜਿੱਥੇ ਮਿੱਟੀ ਦੀ ਢੇਰੀ ਮਜ਼ਦੂਰੀ ਕਰਨ ਦੇ ਲਈ ਬਣਾਈ ਹੋਈ ਸੀ ਤੇ ਇਸੇ ਦਰਮਿਆਨ ਹੀ ਕਰੰਟ ਲੱਗਣ ਦੇ ਨਾਲ ਜਸਵੀਰ ਦੀ ਜਾਨ ਚਲੀ ਗਈ ਹੈ। ਪਰਿਵਾਰ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਹੈ। ਹਾਈ ਵੋਲਟੇਜ ਕਰੰਟ ਦੀ ਚਪੇਟ 'ਚ ਆਉਣ ਨਾਲ ਮੁੰਡੇ ਦੀ ਮੌਤ ਹੋਈ ਹੈ ਤੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਸਰ ਗਈ ਹੈ।
ਨਾਮ ਜਸਵੀਰ ਸਿੰਘ ਆ ਜੀ।
ਕਿਵੇਂ ਹੋਈ ਹੈ ਡੈਥ?
ਡੈਥ ਕਰੰਟ ਲੱਗਣ ਨਾਲ ਹੋ ਗਈ ਜੀ।
ਕਿੱਥੇ ਕੰਮ ਕਰਦਾ, ਕਿਹੜੇ ਪਿੰਡ?
ਸੀਟਾਂ ਵਾਲੇ ਭੱਠੇ ਤੇ ਮਿੱਟੀ ਪਾਉਂਦੇ ਤੇ ਜੀ।
ਅੱਛਾ।
ਉੱਥੇ ਤਾਰਾਂ ਲਾਈਨ ਨੀਵੀਂ ਤੀ, ਉਹਦੇ ਨਾਲ ਟੱਚ ਹੋ ਗਿਆ ਜੀ।
ਇਹ ਕਿਵੇਂ ਇੰਨੀ ਉੱਚੀ ਕਿਵੇਂ ਪਹੁੰਚ ਗਿਆ?
ਉਹ ਢੇਰ ਲਾ ਰਹੇ ਤੇ ਮਿੱਟੀ ਦਾ ਜੀ। ਉਹ ਬਸ ਉਚਾਈ ਹੋ ਗਈ, ਲਾਈਨ ਨੀਵੀਂ ਹੋ ਗਈ ਜੀ।
ਨਹੀਂ, ਇਹ ਜੇਸੀਬੀ ਤੇ ਕੰਮ ਕਰਦੀ ਹੈ, ਟਰੈਕਟਰ ਟਰਾਲੀ ਤੇ?
ਨਹੀਂ ਜੀ, ਟਰੈਕਟਰ ਚਲਾਉਂਦਾ ਸੀਗਾ ਜੀ।
ਅੱਛਾ, ਟਰੈਕਟਰ ਉੱਪਰੋਂ ਟੱਚ ਹੋ ਗਿਆ ਤਾਰਾਂ ਨਾਲ।
ਨਹੀਂ ਜੀ, ਟਰੈਕਟਰ ਨਹੀਂ ਹੋਇਆ, ਟਰੈਕਟਰ ਤਾਂ ਖੜਾ ਸੀਗਾ ਜੀ, ਇਹੀ ਖੜਾ ਸੀਗਾ ਜੀ, ਚਾਹ ਪੀ ਰਿਹਾ ਸੀ ਖੜਾ, ਉਹ ਕਿਤੇ ਲਾਈਨ ਲਵੇ ਤੀ, ਮਾੜਾ ਮੋਟਾ ਟੱਚ ਹੋ ਗਿਆ ਜੀ।
ਅੱਛਾ।
ਤਾਰਾਂ ਨੇੜੇ ਸੀਗੀਆਂ ਨਾ ਨੀਵੇਂ।
ਉਮਰ ਕਿੰਨੀ ਕੁ ਹੈ ਇਹਦੀ?
ਇਹਦੀ ਉਮਰ ਹੋਊਗੀ ਜੀ 22-23 ਸਾਲ ਦਾ ਜੀ।
ਤੇ ਰਿਹਾਇਸ਼ ਇੱਥੇ ਦਾ ਹੀ ਹੈ, ਪਿੰਡ ਦਾ ਹੀ?
ਪਿੰਡ ਕੋਟ ਕਲਾਂ ਦੇ, ਹਾਂਜੀ।
ਅੱਛਾ, ਨਹੀਂ ਪ੍ਰਵਾਸੀ ਨਹੀਂ ਹੈਗਾ, ਆਪਣੇ ਉਰੇ ਦਾ ਹੀ ਆ।
ਹਾਂਜੀ ਹਾਂ।
ਅੱਛਾ ਜੀ।
ਇਕੱਲੇ ਹੀ ਭਰਾ ਤੀ ਜੀ।
ਅੱਛਾ, ਤੇ ਕੋਈ ਭੈਣ ਭਰਾ ਨਹੀਂ ਹੈਗਾ?
ਦੋ ਭੈਣਾਂ ਨੇ ਜੀ ਬਸ, ਇਕੱਲੇ ਹੀ ਭਰਾ ਸੀਗਾ ਜੀ।
ਅੱਛਾ, ਪੇਰੈਂਟਸ ਇਹਦੇ ਮਾਤਾ ਪਿਤਾ ਆਏ ਨੇ?
ਹੈਗੇ ਨੇ ਜੀ।
ਅੱਛਾ, ਇਹ ਹੁਣ ਆਏ ਨੇ ਨਾਲ?
ਬਸ ਸਾਰੇ ਨੇ ਜੀ, ਉਹਨਾਂ ਨੂੰ ਲੇਟ ਹੀ ਦੱਸਿਆ ਸੀਗਾ।
ਲੱਗ ਗਿਆ ਉਹਨਾਂ ਨੂੰ ਪਤਾ?
ਹਾਂਜੀ, ਪਤਾ ਲੱਗ ਗਿਆ ਜੀ।
ਕਿਹਦਾ ਭੱਠਾ, ਕਿਹਦਾ ਮਾਲਕ ਕੌਣ ਹੈ?
ਮਾਲਕ ਦਾ ਨਾਮ ਤਾਂ ਪਤਾ ਨਹੀਂ ਜੀ, ਸੀਟਾਂ ਵਾਲੇ ਆ ਜੀ ਭੱਠਾ ਤਾਂ, ਸੀਟਾਂ ਵਾਲੇ, ਹਾਂਜੀ।
ਅੱਛਾ, ਤੇ ਲੇਬਰ ਹੀ ਕਰਦਾ ਸੀ ਉੱਥੇ?
ਹਾਂਜੀ, ਟਰੈਕਟਰ ਚਲਾਉਂਦਾ ਸੀਗਾ ਜੀ।
ਹਾਂਜੀ ਸਰ, ਆਪਣਾ ਬਰੋਡ ਡੈਡ ਹੀ ਲੱਗ ਰਿਹਾ ਸੀਗਾ। ਫਿਰ ਆਪਾਂ ਕਨਫਰਮੇਸ਼ਨ ਵਾਸਤੇ ਨਾ ਪਲਸ ਵਗੈਰਾ ਚੈੱਕ ਕਰ ਲਈ, ECG ਕੱਢ ਲਈ, ਬਿਲਕੁਲ ਫਲੈਟ ਆਈ ਹੈ ਨਾ, ਏਸਿਸਟੋਲ ਸੀਗਾ ਪੂਰਾ ਹੀ ਤਾਂ।
ਤੇ ਕਾਰਨ ਕੀ ਹੈ ਡੈਡ ਹੋਣ?
ਕਾਰਨ ਸਾਫ਼ ਦਿਖ ਰਿਹਾ ਸੀਗਾ ਜੀ, ਇਲੈਕਟ੍ਰਿਕ ਸ਼ੌਕ ਸੀਗਾ ਜੀ। ਹਾਈ ਵੋਲਟੇਜ ਤਾਰ ਦੇ ਨਾਲ ਲੱਗਿਆ ਹੋਇਆ ਨਾ, ਤਾਂ ਕਾਫੀ ਜ਼ਿਆਦਾ ਸ਼ੌਕ ਸੀਗਾ ਮੈਨੂੰ ਤਾਂ।
ਤੇ ਇਤਲਾਹ ਤੁਸੀਂ ਭੇਜਤੀ?
ਹਾਂਜੀ, ਉਹ ਆਪਾਂ ਜੋ ਵੀ ਹੈ ਨਾ ਮੈਡੀਕੋ ਲੀਗਲ ਪ੍ਰੋਸੈਸ ਹੈ, ਉਹ ਪੂਰਾ ਕਰਤਾ ਜੀ।
ਤੇ ਡੈੱਡ ਬੋਡੀ?
ਅਤੇ ਉਹ ਸ਼ਿਫਟ ਕਰਤੇ ਜੀ ਮੋਰਚਰੀ 'ਚ ਆਪਾਂ। ਪੇਸ਼ੈਂਟ ਨਾਲ ਦੀ ਨਾਲ ਹੀ ਹੈ ਨਾ।
ਪੂਰਾ ਨਾਮ ਕੀ ਹੈ ਜੀ ਪੇਸ਼ੈਂਟ ਦਾ, ਏਜ ਕਿੰਨੀ ਕੁ ਹੈ?
ਪੇਸ਼ੈਂਟ ਦੇ ਨਾਲ ਕੋਈ ਨੋਨ ਨਹੀਂ ਸੀਗਾ ਕੋਈ ਉਹਦਾ, ਤਾਂ ਜਿਹੜੇ ਅਨਨੋਨ ਜਿਹੇ ਬੰਦੇ ਸੀ ਉਹਨਾਂ ਨੇ ਸ਼ੀਰਾ ਦੱਸਿਆ ਜੀ ਉਹਦਾ ਨਾਮ।